ਇਹ ਉਹ ਸਮਾਂ ਹੈ ਕਿ ਜਦੋਂ ਇੱਕ ਪਾਸੇ ਆਧੁਨਿਕਤਾ ਦਾ ਦੌਰ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ ਤੇ ਉਹੀ ਦੌਰ ਤਕਰੀਬਨ ਅਮਰ ਸਿੰਘ ਚਮਕੀਲੇ ਦੀ ਚੜ੍ਹਤ ਦਾ ਦੌਰ ਹੈ। ਜੇ ਆਪਾਂ ਗੱਲ ਕਰੀਏ ਕਿ ਪਹਿਲਾਂ ਜਿਹੜੀਆਂ ਚੀਜ਼ਾਂ ਬੰਦ ਸੀ, ਸਾਡੇ ਸਮਾਜ ਦੇ ਵਿੱਚ ਛੁਪੀਆਂ ਹੋਈਆਂ ਸੀਗੀਆਂ, ਉਹਨਾਂ ਆਧੁਨਿਕਤਾ ਨੇ ਇੱਕ ਤਾਂ ਉਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਜਿਹੜੇ ਮਸਲੇ ਲੋਕ ਆਪਣੇ ਗਰੁੱਪਾਂ ਦੇ ਵਿੱਚ ਜਾਂ ਆਪਣੇ ਸਮੂਹਾਂ ਦੇ ਵਿੱਚ, ਖਾਸ ਕਰਕੇ ਭਾਵੇਂ ਉਹ ਉਹਨਾਂ ਦੇ ਜਾਤੀ ਸਮੂਹ ਹੋਣ ਜਾਂ ਫਿਰ ਜਿਨਸੀ ਸਮੂਹ, ਜਿੱਦਾਂ ਮਰਦ ਮਰਦਾਂ ਦੇ ਮਸਲੇ, ਔਰਤ ਔਰਤਾਂ ਦੇ ਮਸਲੇ, ਇਹ ਮਸਲੇ ਨਵੀਂ ਸਿੱਖਿਆ ਦੇ ਨਾਲ ਨਵੇਂ ਵਾਤਾਵਰਨ ਦੇ ਵਿੱਚ ਇੱਕ ਵੱਖਰੇ ਤਰੀਕੇ ਦੇ ਨਾਲ ਬਾਹਰ ਆਉਣੇ ਸ਼ੁਰੂ ਹੋ ਗਏ ਸੀ। ਬਾਹਰ ਆਉਣ ਦਾ ਮਤਲਬ ਕਿ ਆਧੁਨਿਕਤਾ ਨੇ ਇੱਕ, ਆਪਾਂ ਕਹੀਏ ਕਿ ਸੁਸਾਇਟੀ ਨੂੰ ਖੋਲ੍ਹ ਦਿੱਤਾ, ਬੰਦ ਸਮਾਜ ਥੋੜ੍ਹਾ ਓਪਨ ਹੋਣਾ ਸ਼ੁਰੂ ਹੋਇਆ। ਇਹ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ, ਬਾਕੀ ਸਮਾਜਾਂ ਦੇ ਵਿੱਚ ਇਹ ਦੌਰ ਇਸ